ਗੁੱਡ ਮਾਰਨਿੰਗ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਆਪਾਂ ਲੈ ਕੇ ਆਏ ਆ ਤੁਹਾਡੇ ਲਈ ਕੁਝ ਖਾਸ, ਕੁਝ ਵਧੀਆ, ਹਨਾ, ਜੋ ਤੁਹਾਨੂੰ I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ, ਹਨਾ। ਤੇ ਲੋ ਜੀ, ਸੀਜ਼ਨ ਆ ਗਿਆ ਸਰਦੀਆਂ ਦਾ, ਯਾਨੀ ਵਿੰਟਰ ਸੀਜ਼ਨ ਆ ਗਿਆ। ਤੇ ਵਿੰਟਰ ਸੀਜ਼ਨ ਦੇ ਵਿੱਚ ਕੁਝ ਖਾਸ ਰੱਖਣ ਯੋਗ ਗੱਲ ਹੈ ਜੋ ਮੈਂ ਤੁਹਾਨੂੰ ਦੱਸਣ ਲੱਗੀ ਆ। ਤੇ ਲੋ ਜੀ, ਆਪਾਂ ਵਿੰਟਰ ਦੇ ਵਿੱਚ ਆਪਣੀ ਸਕਿਨ ਹੈ ਜਿਹੜੀ, ਉਹ ਕਾਫੀ ਹੱਦ ਤੱਕ ਆਪਾਂ ਸੰਭਾਲ ਕੇ ਰੱਖਦੇ ਹਾਂ, ਹਨਾ। ਕਾਫੀ ਹੱਦ ਤੱਕ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਵਿੰਟਰ ਆ ਗਿਆ ਤੇ ਆਪਾਂ ਆਪਣੀ ਸਕਿਨ ਦੀ ਕੇਅਰ ਕਿਵੇਂ ਕਰੀਏ, ਹਨਾ। ਤੇ ਜੋ ਮੇਰਾ ਐਕਸਪੀਰੀਅੰਸ ਹੈ, ਬਾਕੀ ਤਾਂ ਬਹੁਤ ਜ਼ਿਆਦਾ ਪ੍ਰੋਡਕਟ ਚੱਲੇ ਹੋਏ ਆ, ਕੋਈ ਕੁਝ ਯੂਜ਼ ਕਰਦਾ ਹੈ, ਕੋਈ ਕੁਝ ਯੂਜ਼ ਕਰਦਾ ਹੈ, ਹਨਾ। ਲੇਕਿਨ ਜੋ ਮੈਂ ਯੂਜ਼ ਕਰਦੀ ਹਾਂ, ਉਹ ਤੁਹਾਨੂੰ ਮੈਂ ਜ਼ਰੂਰ ਦੱਸਦੀ ਹਾਂ। ਤੇ I hope ਬਹੁਤ ਜ਼ਿਆਦਾ ਇਹ ਪ੍ਰੋਡਕਟ ਬਹੁਤ ਜ਼ਿਆਦਾ ਸੇਲ ਹੁੰਦਾ, ਤੇ ਜੋ ਚੀਜ਼ ਮੈਂ ਯੂਜ਼ ਕਰਦੀ ਹਾਂ, ਉਹ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਦੀ ਹਾਂ। ਤੇ ਲੋ ਜੀ, ਮੈਂ ਯੂਜ਼ ਕਰਦੀ ਹਾਂ ਸਰਦੀਆਂ ਦੇ ਵਿੱਚ ਇਹ ਹੈ ਜੀ, ਇਹ ਉਲਟਾ ਜੋਏ ਵਾਲਾ ਪ੍ਰੋਡਕਟ ਹੈ ਜੀ, ਇਹ ਪਿਓਰ ਐਲਵੇਰਾ, ਹਨਾ। ਇਹ ਜੋਏ ਦਾ ਹੈ ਜੀ, ਪਿਓਰ ਐਲਵੇਰਾ। ਤੇ ਇਹਦਾ ਰੇਟ ਲਿਖਿਆ ਹੋਇਆ ਜੀ ਦੋ ਸੌ ਚਾਲੀ, ਦੋ ਸੌ ਚਾਲੀ ਦਾ ਰੇਟ ਲਿਖਿਆ ਹੋਇਆ ਇਹਦਾ, ਲੇਕਿਨ ਦੋ ਸੌ ਚਾਲੀ ਦਾ ਰੇਟ ਹੈ, ਬਟ ਤੁਸੀਂ ਇਸ ਤੇ ਆਪਣੇ ਅਕੋਰਡਿੰਗ ਇਹ ਹੈਗਾ ਜੀ, ਹਾਂ, ਦੋ ਸੌ ਚਾਲੀ ਦਾ ਰੇਟ ਲਿਖਿਆ ਹੋਇਆ। ਇਹ ਅਲੱਗ-ਅਲੱਗ ਰੇਟ ਦਾ ਮਿਲ ਜਾਣਾ ਤੁਹਾਨੂੰ ਮਾਰਕੀਟ ਤੋਂ, ਹਨਾ। ਇਹ ਜੀ ਸਸਤਾ ਵੀ ਹੈਗਾ, ਪੱਚੀ ਤੋਂ ਸਟਾਰਟ ਹੈ। ਤੁਸੀਂ ਛੋਟਾ ਛੋਟੀ ਡੱਬੀ ਵੀ ਲੈ ਸਕਦੇ ਹੋ, ਉਸ ਤੋਂ ਵੱਡੀ ਵੀ ਲੈ ਸਕਦੇ ਹੋ, ਉਸ ਤੋਂ ਵੱਡੀ ਵੀ ਲੈ ਸਕਦੇ ਹੋ, ਹਨਾ। ਇਹ ਆਪਣੇ ਅਕੋਰਡਿੰਗ ਲੈ ਸਕਦੇ ਹੋ। ਤੇ ਇਹ ਹੈਗਾ ਜੀ pure aloe vera light moisturiser skin cream, ਹਨਾ। ਇਹ ਮੋਇਸਚਰਾਈਜ਼ਰ ਹੈ ਜੀ, ਤੇ ਇਹ ਵਿੰਟਰ ਦੇ ਵਿੱਚ ਕਾਫੀ ਹੱਦ ਤੱਕ ਫਾਇਦੇਮੰਦ ਹੈ। ਤੇ ਮੈਂ ਇਹ ਕਾਫੀ ਯੂਜ਼ ਕਰ ਰਹੀ ਹਾਂ, ਤਿੰਨ ਤਿੰਨ ਸਾਲ ਤੋਂ ਲਗਾਤਾਰ ਯੂਜ਼ ਕਰ ਰਹੀ ਹਾਂ, ਲੇਕਿਨ ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਇਸ ਕਰੀਮ ਦਾ, ਕਿਉਂਕਿ ਇਹਦੇ ਵਿੱਚ ਇੱਕ ਤਾਂ ਐਲਵੇਰਾ ਹੈ, ਹਨਾ। ਜਦੋਂ ਤੁਸੀਂ ਇਸ ਨੂੰ ਖੋਲਦੇ ਆ ਨਾ, ਤੁਹਾਨੂੰ ਮੈਂ ਦਿਖਾਨੀ ਹੈ, ਜਦੋਂ ਇਸ ਨੂੰ ਤੁਸੀਂ ਖੋਲਦੇ ਆ ਨਾ, ਦੇਖੋ ਦੇਖੋ ਇੰਨੀ ਇੰਨੀ ਵਧੀਆ ਖੁਸ਼ਬੂ ਹੈ ਨਾ, ਜਿਵੇਂ ਪਿਓਰ ਐਲਵੇਰਾ ਆਪਣੇ ਘਰ 'ਚ ਲੱਗਿਆ ਵਾ ਹੁੰਦਾ ਨਾ, ਉਵੇਂ ਦੀ ਖੁਸ਼ਬੂ ਹੈ ਇਹਦੀ, ਜਿਵੇਂ ਆਪਾਂ ਨੇ ਐਲਵੇਰਾ, ਕੋਈ ਮਿਲਾਵਟ ਨਹੀਂ ਹੈ ਇਹਦੇ ਵਿੱਚ, ਕੋਈ ਕੁਝ ਨਹੀਂ ਹੈ, ਤੁਸੀਂ ਯੂਜ਼ ਕਰ ਸਕਦੇ ਹੋ, ਹਨਾ। ਇਹ ਪਿਓਰ ਐਲਵੇਰਾ ਹੈ ਜੀ। ਤੇ ਇਹ ਅਗਰ ਆਪਣੇ ਘਰ ਦੇ ਵਿੱਚ ਐਲਵੇਰਾ ਲੱਗਿਆ ਹੋਇਆ ਵੀ ਹੈਗਾ ਨਾ, ਤੇ ਤੁਸੀਂ ਉਹ ਵੀ ਕੱਟ ਕੇ ਯੂਜ਼ ਕਰ ਸਕਦੇ ਹੋ। ਲੇਕਿਨ ਅਗਰ ਨਹੀਂ ਹੈ ਲੱਗਿਆ ਹੋਇਆ ਤਾਂ ਆਪਣੇ ਕੋਲ ਆਪਸ਼ਨ ਹੈ, ਇਹ ਵਾਲੀ ਕਰੀਮ ਲਿਆਓ ਤੁਸੀਂ ਮਾਰਕੀਟ ਤੋਂ ਤੇ ਤੁਸੀਂ ਯੂਜ਼ ਕਰੋ, ਹਨਾ। ਤੁਸੀਂ ਦੱਸਦੀ ਹਾਂ ਯੂਜ਼ ਕਿਵੇਂ ਕਰਨੀ ਹੈ। ਦੇਖੋ, ਤੁਸੀਂ ਰਾਤ ਨੂੰ ਸੌਂਦੇ ਹੋ, ਹਨਾ, ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਇਸ ਕਰੀਮ ਨੂੰ ਥੋੜਾ ਜਿਹਾ ਲੈ ਕੇ ਵੀ ਆਪਾਂ ਆਪਣੇ ਫੇਸ ਤੇ ਲਗਾ ਸਕਦੇ ਹਾਂ। ਮੈਂ ਤੁਹਾਨੂੰ ਦਿਖਾਨੀ ਹੈ, ਵੈਸੇ ਮੈਂ ਫੇਸ ਤੇ ਲਗਾ ਚੁੱਕੀ ਹੈ। ਇਹਦਾ ਕੋਈ ਵੀ ਟਾਈਮ ਨਹੀਂ ਹੈਗਾ, ਤੁਸੀਂ ਦਿਨ 'ਚ ਵੀ ਲਗਾ ਸਕਦੇ ਹੋ, ਸ਼ਾਮ ਨੂੰ ਵੀ ਲਗਾ ਸਕਦੇ ਹੋ, ਸਵੇਰੇ ਵੀ ਲਗਾ ਸਕਦੇ ਹੋ। ਇਸ ਦਾ ਕੋਈ ਵੀ ਮਤਲਬ ਇਫੈਕਟ ਨਹੀਂ ਹੈਗਾ, ਕੋਈ ਵੀ ਬੁਰਾ ਪ੍ਰਭਾਵ ਨਹੀਂ ਪੈਣਾ ਤੁਹਾਡੇ ਤੇ। ਤੇ ਇਹ ਆਪਾਂ ਦੇਖੋ, ਇਹ ਵਾਲੀ ਕਰੀਮ ਲੈ ਲਈ ਮੈਂ, ਇਹ ਦੇਖੋ, ਇਹ ਆਪਾਂ ਨੇ ਐਵੇਂ ਹੱਥ ਤੇ ਰੱਖੀ ਹੈ ਤੇ ਐਵੇਂ ਕਰਕੇ ਨਾ ਆਪਾਂ ਇਹ ਗੱਲਾਂ ਤੇ ਲਾ ਲਈ, ਹਨਾ, ਥੋੜੀ ਜੀ। ਆਪਾਂ ਨੂੰ ਮਤਲਬ ਜਦੋਂ ਆਪਾਂ ਨਹਾ ਧੋ ਕੇ ਹਟਦੇ ਆ ਨਾ, ਆਪਾਂ ਫੇਸ ਵਾਸ਼ ਕਰ ਲਿਆ ਆਪਾਂ ਨੇ ਆਪਣਾ, ਤੇ ਉਸ ਤੋਂ ਬਾਅਦ ਆਪਾਂ ਇਹ ਕਰੀਮ ਨੂੰ ਯੂਜ਼ ਕਰ ਸਕਦੇ ਆ, ਹਨਾ।
ਤੇ ਇਹ ਵਾਲੀ ਨਾ ਪੂਰੀ ਤਰ੍ਹਾਂ ਐਬਜ਼ਰਬ ਹੋ ਜਾਂਦੀ ਹੈ, ਬਿਲਕੁਲ ਓਇਲੀ ਸਕਿਨ ਤੇ ਮਤਲਬ ਓਇਲੀ ਨਹੀਂ ਰਹਿੰਦੀ, ਬਿਲਕੁਲ ਡਰਾਈ ਕਰ ਦਿੰਦੀ ਹੈ ਇਹ। ਜਿਵੇਂ ਕਿ ਹੁਣ ਆਪਾਂ ਨੇ ਵਿੰਟਰ ਦੇ ਵਿੱਚ ਜਦੋਂ ਆਪਣੀ ਸਕਿਨ ਖਰਾਬ ਜੀ ਹੋ ਜਾਂਦੀ ਹੈ, ਸਕ੍ਰੈਚ ਜੇ ਪੈ ਜਾਂਦੇ ਆ ਹਨਾ, ਉਹ ਨਹੀਂ ਪੈਂਦੇ। ਇਹ ਨਾਲ ਤਾਂ ਤੁਹਾਡਾ ਰੰਗ ਨਿਖਾਰੂਗੀ ਇਹ ਵਾਲੀ ਕਰੀਮ, ਨਾਲੇ ਇਹ ਨੈਚੁਰਲੀ ਹੈ ਜੀ, ਜਿਵੇਂ ਆਪਣਾ ਐਲੋਵੇਰਾ ਘਰ 'ਚ ਲੱਗਿਆ ਵਾ ਹੁੰਦਾ ਨਾ, ਸੇਮ ਉਹੀ ਚੀਜ਼ ਆ ਆਹ। ਤੁਹਾਡੀ ਸਕਿਨ ਬਿਲਕੁਲ, ਨਾਲੇ ਤਾਂ ਤੁਹਾਡੀ ਸਕਿਨ ਡਲ ਹੋਣ ਤੋਂ ਬਚਾਊਗੀ, ਤੁਹਾਡੇ ਰਿੰਕਲਸ ਨਹੀਂ ਪੈਣੇ, ਨਾਲੇ ਤੁਹਾਡੇ ਕਾਲੇ ਧੱਬੇ ਨਹੀਂ ਪੈਣੇ ਹੈਗੇ, ਜਿਹੜੇ ਕਾਲੇ ਦਾਗ ਪੈਂਦੇ ਆ ਉਹ ਸਾਫ਼ ਹੋ ਜੂਗੇ ਇਹਦੇ ਨਾਲ, ਤੇ ਨਾਲੇ ਤੁਹਾਡਾ ਰੰਗ ਵੀ ਨਿਖਰੂਗਾ। ਤੇ ਜਿਵੇਂ ਹੁਣ ਤੁਹਾਡੀ ਸਕਿਨ ਖਰਾਬ ਹੋ ਰਹੀ ਹੈ, ਜਿਵੇਂ ਆਪਣੇ ਹੱਥਾਂ ਤੇ ਹੈ, ਆਪਾਂ ਹੱਥਾਂ ਤੇ ਵੀ ਲਾ ਸਕਦੇ ਆ ਇਹਨੂੰ। ਦੇਖੋ ਹੱਥਾਂ ਤੇ ਕਾਫੀ ਹੱਦ ਤੱਕ ਨਾ ਸਾਫ਼ ਹੋ ਜਾਂਦੇ ਆ ਬਿਲਕੁਲ, ਐਨ ਬਿਲਕੁਲ ਤੁਹਾਡੇ ਹੱਥਾਂ ਦਾ ਨਿਖਾਰ ਵੀ ਲੈ ਕੇ ਆਊਗਾ ਆਹ। ਤੁਸੀਂ ਇਹਨੂੰ ਲਗਾਤਾਰ ਯੂਜ਼ ਕਰਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ ਜਦੋਂ ਤੁਸੀਂ ਯੂਜ਼ ਕਰਦੇ ਹੋ। ਇਹ ਮਾਰਕੀਟ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ ਜੀ। Joy pure aloe vera light moisturiser cream ਹੈ ਇਹ, ਠੀਕ ਹੈ। ਤੁਸੀਂ ਵਿੰਟਰ ਦੇ ਵਿੱਚ ਯੂਜ਼ ਕਰ ਸਕਦੇ ਹੋ। ਔਰ ਗੱਲ ਕਰਦੇ ਆਪਾਂ ਓਇਲੀ ਕਰੀਮ ਦੀ, ਕਿ ਆਪਾਂ ਇਹਨੂੰ ਸਮਰ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਤਾਂ ਦੇਖੋ ਸਮਰ ਦੇ ਵਿੱਚ ਕਈ ਯੂਜ਼ ਕਰਦੇ ਆ, ਲੇਕਿਨ ਮੈਂ ਯੂਜ਼ ਸਮਰ ਦੇ ਵਿੱਚ ਬਿਲਕੁਲ ਨਹੀਂ ਕਰਦੀ, ਕਿਉਂਕਿ ਸਮਰ ਦੇ ਵਿੱਚ ਮੇਰੀ ਪਹਿਲਾਂ ਹੀ ਓਇਲੀ ਸਕਿਨ ਹੁੰਦੀ ਹੈ, ਪਹਿਲਾਂ ਹੀ ਪਸੀਨਾ ਬਹੁਤ ਆਉਂਦਾ ਹੈ ਹਨਾ। ਤੇ ਇਹ ਵਾਲੀ ਕਰੀਮ ਮੈਂ ਸਮਰ ਦੇ ਵਿੱਚ ਕਦੀ ਯੂਜ਼ ਨਹੀਂ ਕਰਦੀ, ਕਿਉਂਕਿ ਇਹ ਥੋੜੀ ਜਿਹੀ ਓਇਲੀ ਰਹਿ ਜਾਂਦੀ ਹੈ, ਸੌਰੀ ਗਰਮੀਆਂ 'ਚ ਹਨਾ। ਇਹਨੂੰ ਯੂਜ਼ ਕਰੋ ਤੁਸੀਂ ਵਿੰਟਰ 'ਚ, ਯਾਨੀ ਸਰਦੀਆਂ 'ਚ। ਸਰਦੀਆਂ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰੋ, ਸਰਦੀਆਂ ਦੇ ਵਿੱਚ ਇਹ ਪਰਫੈਕਟ ਹੈ, ਬਹੁਤ ਜ਼ਿਆਦਾ ਪਰਫੈਕਟ ਹੈ ਇਹ ਸਰਦੀਆਂ ਦੇ ਵਿੱਚ, ਯਾਨੀ ਵਿੰਟਰ ਸੀਜ਼ਨ ਦੇ ਵਿੱਚ ਸਭ ਤੋਂ ਬੈਸਟ ਹੈ ਜੀ ਇਹ ਅਲਵੇਰਾ ਦੀ ਕਰੀਮ, ਜੋ ਕਿ ਤੁਸੀਂ ਮਾਰਕੀਟ ਤੋਂ ਆਸਾਨੀ ਨਾਲ ਲੈ ਸਕਦੇ ਹੋ, ਆਪਣੇ ਪੋਕੇਟ ਮਨੀ ਦੇ ਅਕੋਰਡਿੰਗ ਲੈ ਸਕਦੇ ਹੋ। ਤੁਸੀਂ ਛੋਟੀ ਵੀ ਲੈ ਸਕਦੇ ਹੋ, ਬੜੀ ਵੀ ਲੈ ਸਕਦੇ ਹੋ। ਅਗਰ ਤੁਹਾਡੇ ਘਰ 'ਚ ਅਲਵੇਰਾ ਲੱਗਿਆ ਹੋਇਆ ਹੈਗਾ ਤਾਂ ਸਭ ਤੋਂ ਬੈਸਟ ਹੈ ਜੀ। ਅਲਵੇਰਾ ਲਓ, ਤੁਹਾਡੇ ਪੈਸਿਆਂ ਦੀ ਵੀ ਬੱਚਤ ਹੈ। ਅਲਵੇਰਾ ਲਓ, ਸਾਈਡਾਂ 'ਚੋਂ ਕੱਟੋ, ਉਹਦੇ ਵਿੱਚੋਂ ਗਾੜਾ ਗਾੜਾ ਉਹ ਨਿਕਲੂਗਾ ਜੋ ਰਸ ਜਿਹਾ ਹੁੰਦਾ ਹੈ, ਉਹ ਆਪਾਂ ਆਪਣੀ ਸਕਿਨ ਤੇ ਮਲ ਸਕਦੇ ਹਾਂ ਹਨਾ। ਐਵੇਂ ਮਲ ਲਓ ਤੁਸੀਂ ਅਲਵੇਰਾ ਹਨਾ, ਉਹ ਜਿਹੜਾ ਕੰਡੇ ਜੇ ਹੁੰਦੇ ਆ ਅਲਵੇਰਾ ਤੇ ਲੱਗੇ ਹੋਏ, ਉਹ ਕੰਡੇ ਜੇ ਸਾਈਡ 'ਚ ਕੱਢ ਦੋ ਤੇ ਵਿੱਚੋਂ ਜੋ ਰਸ ਨਿਕਲਦਾ ਨਾ, ਉਹਨੂੰ ਆਪਾਂ ਡਰਾਈ ਆਪਣੀ ਸਕਿਨ ਤੇ ਰਗੜੋ ਤੇ ਆਪਣੇ ਫੇਸ ਤੇ ਰਗੜੋ, ਉਹਦਾ ਕੋਈ ਵੀ ਇਫੈਕਟ ਨਹੀਂ ਹੈ, ਤੁਹਾਡਾ ਚਿਹਰਾ ਨਿਖਰ ਕੇ ਆਊਗਾ ਸਾਹਮਣੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਹੋਰ ਨਵੀਂ ਨਵੀਂ ਟ੍ਰਿਕ ਦੱਸਾਂ ਮੈਂ ਹਨਾ, ਤੇ ਮੈਂ ਉਹ ਵੀ ਟਿਪਸ ਲੈ ਕੇ ਆਉਂਗੀ ਵਧੀਆ ਵਧੀਆ। ਤੁਸੀਂ ਦੇਖੋ ਮੈਂ ਆਪਣੇ YouTube ਦੇ ਚੈਨਲ ਦੇ ਨਾਲ ਨਾਲ ਮੈਨੂੰ ਪਾਰਲਰ ਦਾ ਕੰਮ ਵੀ ਮੈਨੂੰ ਕਾਫੀ ਹੱਦ ਤੱਕ ਮੈਂ ਮੈਨੂੰ ਨੌਲੇਜ ਹੈਗੀ ਹੈ, ਤੇ ਮੈਂ ਤੁਹਾਡੇ ਸਕਿਨ ਦੇ ਰਿਲੇਟਿਡ ਹਨਾ ਵੀ ਕਿਵੇਂ ਠੀਕ ਹੋ ਸਕਦੀ ਹੈ ਜ਼ਰੂਰ ਵੀਡੀਓ ਲੈ ਕੇ ਆਇਆ ਕਰੂੰਗੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਤੇ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਸਕਿਪ ਨਾ ਕਰਿਆ ਕਰੋ। ਔਰ ਜੇ ਤੁਸੀਂ ਮੇਰੀ ਵੀਡੀਓ ਨੂੰ ਪੂਰਾ ਦੇਖਦੇ ਹੋ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹਦਾ ਫਾਇਦਾ ਕੀ ਹੈ ਹਨਾ। ਤੇ ਤੁਹਾਨੂੰ ਮੈਂ ਫਾਇਦਾ ਦੱਸਤਾ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਲਾ ਸਕਦੇ ਹੋ, ਸਵੇਰੇ ਆਪਣਾ ਫੇਸ ਵਾਸ਼ ਕਰਕੇ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਵਿੰਟਰ ਸੀਜ਼ਨ ਦੇ ਵਿੱਚ ਪੱਕਾ ਯੂਜ਼ ਕਰੋ ਇਹਨੂੰ, ਤੁਹਾਨੂੰ ਤੁਹਾਨੂੰ ਕਾਫੀ ਹੱਦ ਤੱਕ ਤੁਹਾਡੇ ਹੱਥ ਪੈਰ ਤੇ ਤੁਹਾਡੀ ਅੱਡੀਆਂ ਫਟਦੀਆਂ ਉਹ ਵੀ ਠੀਕ ਹੋਣਗੀਆਂ, ਤੁਹਾਡੇ ਬੁੱਲ ਫਟਦੇ ਆ ਉਹ ਵੀ ਠੀਕ ਹੋਣਗੇ ਇਹਦੇ ਨਾਲ। ਮਤਲਬ ਇੱਕ ਕਰੀਮ ਦੇ ਵਿੱਚ ਨਾ ਮਤਲਬ ਬਹੁਤ ਜ਼ਿਆਦਾ ਫਾਇਦੇ ਹੈ, ਤੁਸੀਂ ਦੇਖ ਲਓ ਯੂਜ਼ ਕਰਕੇ, ਤੁਹਾਨੂੰ ਤਾਂ ਪਤਾ ਲੱਗੂਗਾ, ਹਨਾ। ਤੇ ਬਾਕੀ ਮੈਂ ਯੂਜ਼ ਕਰਦੀ ਹਾਂ ਤਿੰਨ ਸਾਲ ਤੋਂ, ਤੇ ਤੁਸੀਂ ਮੇਰੀ ਸਕਿਨ ਦੇਖ ਹੀ ਸਕਦੇ ਹੋ। ਮੈਂ ਨੇੜੇ ਕੈਮਰਾ ਕਰਕੇ ਦਿਖਾਨੀ ਹੈ ਤੇ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਹਨਾ। ਤੇ ਤੁਸੀਂ ਮੇਰੀ ਸਕਿਨ ਦੇਖੋ, ਕਾਫੀ ਹੱਦ ਤੱਕ ਸਾਫ਼ ਹੈ, ਕਲੀਨ ਹੈ। ਔਰ ਇਹੀ ਯੂਜ਼ ਕਰਦੀ ਹਾਂ ਮੈਂ ਆਪਣੀ ਜੋਏ ਮੋਇਸਚਰਾਈਜ਼ਰ ਕਰੀਮ, ਜੋ ਕਿ ਅਲਵੇਰਾ ਦੀ ਹੈ। ਔਰ ਤੁਸੀਂ ਪਲੀਜ਼ ਯੂਜ਼ ਕਰਕੇ ਦੇਖੋ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇੱਕ ਵਾਰ ਫੇਰ ਦੱਸ ਦਿੰਨੀ ਆ ਜੀ ਮੈਂ, ਇਹ ਹੈ ਜੋਏ ਦੀ ਅਲਵੇਰਾ ਕਰੀਮ ਹੈ। ਇਹ ਉਲਟਾ ਦਿਖ ਰਹੀ ਹੈ, ਮੈਂ ਕੈਮਰਾ ਦੂਜੇ ਪਾਸੇ ਨੂੰ ਕਰ ਦਿੰਦੀ। ਲੋ ਜੀ, ਇਹ ਹੈ Joy pure aloe vera light moisturiser skin cream. ਇਹ ਨਾਨ ਸਟਿੱਕੀ ਹੈ ਜੀ, ਹਾਈਡਰੇਸ਼ਨ ਹੈ, ਨਾਨ ਸਟਿੱਕੀ ਹੈ। ਇਹ ਕਾਫੀ ਹੱਦ ਤੱਕ ਤੁਹਾਡੇ ਚਿਹਰੇ ਨੂੰ ਰੌਣਕ ਲੈ ਕੇ ਆਏਗੀ, ਰੰਗਤ ਲੈ ਕੇ ਆਏਗੀ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਰੇਟ ਵੀ ਦੋ ਸੌ ਚਾਲੀ ਹੈ। ਔਰ ਬਾਕੀ ਤੁਸੀਂ ਦੇਖ ਸਕਦੇ ਹੋ ਮਾਰਕੀਟ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜਾਣੀ ਹੈ ਇਹ Joy pure aloe vera light moisturiser skin cream. ਤੇ ਤੇ ਚਲੋ ਜੀ, ਇੱਕ ਨਵੀਂ ਟ੍ਰਿਕ ਦੇ ਨਾਲ ਫੇਰ ਮਿਲਦੇ ਹਾਂ ਆਪਾਂ ਨੈਕਸਟ ਆਪਣੇ ਨੈਕਸਟ ਵਲੋਗ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਿਪਸ ਜੋ ਕਿ ਵਿੰਟਰ ਦੇ ਵਿੱਚ ਹੋਣੀਆਂ। ਹੁਣ ਸਰਦੀਆਂ ਸ਼ੁਰੂ ਹੋ ਗਈਆਂ ਤੇ ਜਦੋਂ ਗਰਮੀਆਂ ਆਉਂਗੀਆਂ ਆਪਾਂ ਗਰਮੀਆਂ ਦੇ ਨਾਲ ਸੰਬੰਧਿਤ ਵੀ ਤੁਹਾਨੂੰ ਚੀਜ਼ਾਂ ਦਿਖਾਵਾਂਗੇ, ਹਨਾ। ਤੇ ਪਲੀਜ਼ ਜ਼ਰੂਰ ਤੁਸੀਂ ਇਹ ਵਾਲੀ ਟ੍ਰਿਕ ਯੂਜ਼ ਕਰਕੇ ਦੇਖਿਓ। ਤੇ ਕਾਫੀ ਹੱਦ ਤੱਕ ਮੇਰਾ ਚਿਹਰਾ ਗਲੋ ਹੈ ਕਿਉਂਕਿ ਮੈਂ ਇਹੀ ਚੀਜ਼ ਯੂਜ਼ ਕਰਦੀ ਹਾਂ। ਕਾਫੀ ਹੱਦ ਤੱਕ ਦੇਖੋ ਕੋਈ ਦਾਗ ਨਹੀਂ ਹੈ ਮੇਰੇ ਚਿਹਰੇ ਤੇ, ਤੁਹਾਨੂੰ ਦਿਖ ਰਿਹਾ ਕੋਈ ਦਾਗ? ਕੋਈ ਵੀ ਦਾਗ ਨਹੀਂ ਹੈ, ਕੋਈ ਧੱਬਾ ਨਹੀਂ ਹੈ। ਇਹਨੇ ਮੇਰਾ ਮਤਲਬ ਇਹ ਤਿੰਨ ਸਾਲ ਹੋ ਗਏ ਮੈਨੂੰ ਯੂਜ਼ ਕਰਦੀ ਨੂੰ, ਮੇਰਾ ਚਿਹਰਾ ਇੱਕਦਮ ਬਿਲਕੁਲ ਸਾਫ ਸੁਥਰਾ ਚਿਹਰਾ ਹੈ ਮੇਰਾ ਇਹਦੇ ਨਾਲ ਹੋਇਆ। ਮੇਰੇ ਪਹਿਲੇ ਚਿਹਰੇ ਤੇ ਨਾ ਦਾਗ ਤੇ ਛਾਈਆਂ ਪੈ ਗਈ ਤੀਆਂ, ਜਦੋਂ ਮੇਰੀ ਗੁੜੀਆ ਹੋਈ ਤੀ ਨਾ, ਮੇਰੀ ਗੁੜੀਆ ਹੋਈ ਤੀ ਉਦੋਂ ਮੇਰੇ ਛਾਈਆਂ ਪੈ ਗਈਆਂ ਤੀਆਂ, ਪਰ ਇਹ ਕਰੀਮ ਨੇ ਮੇਰਾ ਸਾਰੀ ਸਕਿਨ ਸਾਫ਼ ਕਰਤੀ, ਬਿਲਕੁਲ ਗਲੋ ਆ ਗਿਆ ਮੇਰੇ ਚਿਹਰੇ ਤੇ। ਤੇ ਚਲੋ ਜੀ, ਨੈਕਸਟ ਨਵੀਂ ਵੀਡੀਓ ਬਣਾਵਾਂਗੇ ਆਪਾਂ ਇੱਕ ਨਵੀਂ ਟ੍ਰਿਕ ਦੇ ਨਾਲ। ਤਦ ਤੱਕ ਕੇ ਲਈ ਬਾਏ ਬਾਏ ਤੇ ਬਾਏ ਜੀ।